ਵੈਦ ਜੀ ਮਹਾਰਾਜ, ਮੈਂ ਜੀ ਅੱਜ ਥੋੜ੍ਹਾ ਜਿਹਾ ਆਪਦਾ ਹੀ ਸਰੀਰ ਢਿੱਲਾ, ਮੈਂ ਆਪਦੇ ਵਾਸਤੇ ਹੀ ਆਇਆ ਸੀ। ਠੰਡ ਇੱਕਦਮ ਜੇ ਦੇਖੋ, ਗਰਮੀ ਨੇ ਨਾ ਇੱਕਦਮ ਪਿੱਛੇ ਹੋ ਗਈ, ਠੰਡ ਇੱਕਦਮ ਛਾਲ ਮਾਰ ਕੇ ਆ ਗਈ। ਆਪਣੇ ਸਰੀਰ ਹਲੇ ਗਰਮੀ 'ਚ ਬੈਠੇ ਤੀ ਤੇ ਉੱਤੋਂ ਦੀ ਠੰਡ ਆ ਗਈ। ਥੋੜ੍ਹਾ ਬਹੁਤਾ ਘੰਟਾ ਹੋ ਜਾਂਦਾ ਤੇ ਇੱਕ ਤਾਂ ਇਹ ਆ ਬੇਨਤੀ ਵੀ ਮੈਨੂੰ ਵੀ ਠੀਕ ਕਰੋ। ਇੱਕ ਆ ਤੁਸੀਂ ਆਪਾਂ ਹੁਣੇ ਕਮੈਂਟ ਪੜ੍ਹਦੇ ਸੀ, ਕਿੰਨੇ ਲੋਕਾਂ ਨੇ ਕਿਹਾ ਕਿ ਜਿਹੜਾ ਕੱਦ ਵਧਣ ਦੀ ਅੱਜ ਕੱਲ੍ਹ ਬਹੁਤ ਸਮੱਸਿਆ ਦੱਸਦੇ ਨੇ ਬੱਚਿਆਂ ਦੇ, ਹਾਈਟ ਘਟ ਰਹੀ ਆ। ਉਹ ਪਤਾ ਨਹੀਂ ਵਾਤਾਵਰਨ ਦਾ ਅਸਰ ਆ ਜਾਂ ਖਾਣ ਪੀਣ ਦਾ ਅਸਰ ਆ ਜਾਂ ਦਿਮਾਗੀ ਬੋਝ ਜ਼ਿਆਦਾ ਬੱਚਿਆਂ 'ਤੇ, ਕੈਰੀਅਰ ਦਾ, ਆਪਦੀ ਜ਼ਿੰਦਗੀ ਨੂੰ ਥੋੜ੍ਹਾ ਰੁਜ਼ਗਾਰਾਂ ਦੀ ਜ਼ਿਆਦਾ ਚਿੰਤਾ ਬੱਚਿਆਂ 'ਚ ਰਹਿੰਦੀ ਹੈ ਆਪਦੇ ਆਪਦੇ ਵੀ। ਇਹ ਕੋਈ ਕਾਰਨ ਨੇ ਕੱਦ ਕਿਉਂ ਬੱਚਿਆਂ ਦੇ ਘਟ ਰਹੇ ਨੇ, ਜਾਂ ਕੀ ਕੱਦ ਵਧਣ ਦਾ ਆਪਣੇ ਕੋਲ ਇਲਾਜ ਹੈ ਕੋਈ? ਹੋ ਸਕਦਾ ਇੱਦਾਂ ਵੀ ਕੱਦ ਵੱਧ ਜੇ ਬੱਚੇ ਦਾ?
ਪਹਿਲੀ ਗੱਲ ਤਾਂ ਇਹ ਆ ਵੀ ਸਾਡੇ ਜਸਵੰਤ ਸਿੰਘ ਧਾਲੀਵਾਲ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਬਾਕੀ ਸਾਡੇ ਦਰਸ਼ਕ ਵੀਰ ਜੀ ਦਾ ਬਹੁਤ ਬਹੁਤ ਧੰਨਵਾਦ। ਪਹਿਲਾਂ ਤਾਂ ਜਿਹੜੀ ਤੁਸੀਂ ਗੱਲ ਕੀਤੀ ਆ ਵੀ ਤੁਹਾਡਾ ਗਲਾ ਖਰਾਬ ਆ।
ਹਾਂਜੀ।
ਮੇਰੇ ਦਰਸ਼ਕ ਵੀਰ ਜੀ, ਇਹ ਤੁਹਾਡੇ ਕੰਮ ਦੀ ਗੱਲ ਆ ਵੀ ਗਲਾ ਖਰਾਬ ਹੋ ਜਾਵੇ, ਗਲ ਦੇ ਵਿੱਚ ਕੁਰਕਰੀ ਹੋਵੇ, ਖਾਂਸੀ ਵਾਰ-ਵਾਰ ਆਵੇ, ਉਹਦੇ ਬਾਅਦ ਤੁਸੀਂ ਕੀ ਕਰਨਾ ਕਿ ਤਿੰਨ ਮੁਨੱਕੇ ਲੈਣੇ ਆ।
ਤਿੰਨ ਮੁਨੱਕੇ।
ਤਿੰਨ, ਚਾਹੇ ਚਾਰ ਲੈ ਲਓ, ਪੰਜ ਨਾ ਲਿਓ, ਤਿੰਨ ਜਾਂ ਚਾਰ ਲੈ ਲਿਓ।
ਜੀ।
ਉਹਦੇ ਬੀਜ ਕੱਢ ਕੇ ਦੋ ਕਾਲੀਆਂ ਮਿਰਚਾਂ ਸਾਬਤੀਆਂ ਉਹਦੇ ਵਿੱਚ ਪਾ ਦੇਣੀਆਂ ਨੇ।
ਕਾਲੀਆਂ ਮਿਰਚਾਂ ਮੁਨੱਕਿਆਂ ਦੇ ਵਿੱਚ ਪਾ
ਵਿੱਚ ਪਾ ਕੇ ਉਹਨੂੰ ਚੱਬ ਚੱਬ ਕੇ ਰਸ ਅੰਦਰ ਲੰਘਾਰਨਾ। ਮੇਰੇ ਖਿਆਲ ਆ ਵੀ 2-4 ਮਿੰਟ 'ਚ ਜਿਹੜਾ ਆਪਣਾ ਹੈਗਾ ਗਲ, ਕੁਰਕਰੀ, ਉਹ ਸਾਰੀ ਖਤਮ ਹੋ ਜਾਂਦੀ ਆ।
ਜੀ।
ਕਿਉਂਕਿ ਐ ਨਾ ਵੀ ਹੁਣ ਜੇ ਮਲਾਹ ਦਾ ਹੀ ਹੁੱਕਾ ਸੁੱਕਾ ਰਹਿ ਗਿਆ, ਫਿਰ ਆਪਣਾ ਕੀ ਫਾਇਦਾ ਹੋਇਆ ਵੈਦ ਬਣੇ ਦਾ? ਜੇ ਹੁਣ ਤੁਸੀਂ ਨਾ ਠੀਕ ਹੋਏ, ਫਿਰ ਸਾਡਾ ਵੀ ਕੀ ਫਾਇਦਾ ਹੋਇਆ, ਹਨਾ?
ਕਦੇ ਕਦੇ ਹੋ ਜਾਂਦਾ।
ਹਾਂ, ਅੱਗੇ ਜਿਹੜੇ ਤੁਸੀਂ ਸਵਾਲ ਕੀਤਾ ਕੱਦ ਬਾਰੇ।
ਹਾਂਜੀ।
ਮੇਰੇ ਦਰਸ਼ਕ ਵੀਰ ਜੀ, ਜਿਹੜੇ ਕੱਦ ਹੁੰਦਾ, ਇਹਦੀਆਂ ਦੋ ਕਿਸਮਾਂ ਹੁੰਦੀਆਂ ਨੇ।
ਅੱਛਾ ਜੀ।
ਇੱਕ ਤਾਂ ਕਿਸਮ ਉਹ ਹੁੰਦੀ ਆ ਜਿਹੜੀ ਕਿ ਆਪਣੇ ਮਾਪੇ ਦੇ ਸਿਰ ਤੇ ਹੁੰਦੀ ਆ।
ਜੀ।
ਕਿਉਂਕਿ ਔਰਤ ਧਰਤੀ ਆ, ਮਰਦ ਬੀਜ ਆ।
ਜੀ।
ਉਹ ਤੋਂ ਬਾਅਦ ਉਹਦੇ ਤੋਂ ਹੁੰਦਾ ਇੱਕ ਹੋਰ ਹੁੰਦਾ।
ਜੀ।
ਕਈ ਜਿਹੜੇ ਅੱਜ ਕੱਲ੍ਹ ਦੇ ਬੱਚੇ ਨੇ ਜਾਂ ਕੋਚ ਨੇ, ਉਹ ਕਹਿੰਦੇ ਹੁੰਦੇ ਤੁਸੀਂ ਜ਼ਿਆਦਾ ਲਮਕੋ, ਐਂ ਕਰੋ, ਇੱਕਣ।
ਜੀ। ਜੀ।
ਮੇਰੇ ਦੱਸ ਕੁਝ ਨਹੀਂ ਹੁੰਦਾ ਹੁੰਦਾ। ਇਹ ਬਿਲਕੁਲ ਗਲਤ ਗੱਲ ਆ ਵੀ ਇੱਕਣ ਕੁਝ ਨਹੀਂ ਹੁੰਦਾ ਹੈਗਾ।
ਫਰਕ ਨਹੀਂ ਪੈਂਦਾ।
ਇਹਦੇ ਵਾਸਤੇ ਕੀ ਹੁੰਦਾ ਕਿ ਸਾਡੇ ਦਿਮਾਗ ਦੇ ਵਿੱਚ ਪਰਮੇਸ਼ਰ ਜੀ ਨੇ ਪੁਆਇੰਟ ਲਾਏ ਹੋਏ ਨੇ।
ਜੀ।
ਕੱਦ ਵਧਾਉਣ ਵਾਲਾ, ਮੋਟਾਪਾ ਘਟਾਉਣ ਵਾਲਾ, ਵਧਾਉਣ ਵਾਲਾ, ਹਨਾ, ਪਿਆਸ ਵਾਲਾ, ਭੁੱਖ ਵਾਲਾ, ਨੀਂਦ ਵਾਲਾ, ਇਹ ਸਾਰੇ ਪੁਆਇੰਟ ਲਾਏ ਹੋਏ ਨੇ। ਤੇ ਜਿਹੜੇ ਸਾਡੇ ਕੋਲ ਬੱਚੇ ਦੀ ਛੇਤੀ ਕੱਦ ਵਧਾ ਜਾਂਦੇ, ਸਾਨੂੰ ਉਹ ਪੁਆਇੰਟਾਂ ਦਾ ਪਤਾ।
ਜੀ।
ਅਸੀਂ ਉਹ ਚੀਜ਼ ਦੀ ਦਵਾਈ ਦਿੰਦੇ ਹਾਂ।
ਕੋਈ ਇਹੋ ਜਿਹਾ ਉਦਾਹਰਨ ਹੈ ਕੋਈ, ਆਪਾਂ ਕਹਿ ਸਕਦੇ ਹਾਂ ਕੋਈ ਇੱਦਾਂ ਦਾ ਬੰਦਾ ਹੋ ਸਕਦਾ ਜਿਹਦਾ ਤੁਸੀਂ ਤੁਹਾਡੇ ਕੋਲੇ ਆ ਕੇ ਕੱਦ ਵਧਿਆ?
ਗੱਲ ਇਹ ਵੀ ਸਾਡੇ ਕੋਲ ਤਾਂ ਬਹੁਤ ਆਉਂਦੇ ਨੇ ਤੇ ਹੁਣ ਉਹ ਸਾਡਾ ਉੱਥੇ ਰੰਗ ਫੇਰਤਾ, ਤੈਨੂੰ ਦਰਵਾਜ਼ੇ ਦੇ ਜਿਹੜੇ ਕੱਦ ਮਿਣਦੇ ਆ, ਇੱਥੇ ਹਜ਼ਾਰਾਂ ਹੀ ਸੈਂਕੜੇ ਹੀ ਹੋਣਗੇ। ਹੁਣ ਉਹ ਦਿਖਾਉਂਦੇ, ਹੁਣ ਰੰਗ ਫੇਰਤਾ, ਉੱਥੇ ਹੁਣ ਕੋਈ ਹੈ ਨਹੀਂਗਾ।
ਉੱਥੇ ਨਾਂ ਲਿਖਿਆ ਹੋਇਆ ਸੀ?
ਹਾਂ ਜੀ, ਅਸੀਂ ਨਾਲ ਬਕਾਇਦਾ ਕੱਦ ਮਿਣ ਮਿਣ ਕੇ ਫੇਰ ਦਵਾਈ ਦਿੰਦੇ ਆ।
ਅੱਛਾ।
ਯਾਨੀ ਉਹੀ ਨਹੀਂ ਦੇ ਦਿੰਦੇ ਵੀ ਜਾਓ ਲੈ ਜਾਓ ਤੁਸੀਂ, ਕੱਲ੍ਹ ਨੂੰ ਅਗਲਾ ਕਹੂਗਾ 19-20 ਦਾ ਫਰਕ ਹੁੰਦਾ, ਇਹ ਨਹੀਂ ਅਸੀਂ ਗੱਲ ਕਰਦੇ ਹੈਗੇ।
ਅਸੀਂ ਬਕਾਇਦਾ ਪਹਿਲਾਂ ਕੱਦ ਮਿਣਦੇ ਹਾਂ ਦਰਵਾਜ਼ੇ ਨਾਲ, ਆਪਣੇ ਨਾਲ, ਆਪਣੀ ਤਸੱਲੀ ਨਾਲ, ਫੇਰ ਅਸੀਂ ਦਵਾਈ ਦਿੰਦੇ ਹਾਂ। ਇਹ ਜਾਣੀ ਮੰਨ ਲਓ ਵੀ 2-2.5 ਮਹੀਨੇ ਦਾ ਕੋਰਸ ਹੁੰਦਾ ਇਹ।
ਜੀ, ਇਹ ਕੋਈ ਉਮਰ ਦਾ ਵੀ ਹੱਦ ਹੁੰਦਾ ਵੀ ਜਿਵੇਂ ਹੁਣ ਇੱਕ ਉਮਰ ਤੱਕ ਹੀ ਵੱਧ ਸਕਦਾ, ਵੀ 24-25 ਸਾਲ ਦੀ ਉਮਰ ਹੋ ਗਈ ਫੇਰ ਨਹੀਂ ਵਧਣਾ?
ਨਹੀਂ, ਜਿਹੜੀ ਅਸੀਂ ਦਵਾਈ ਦਿੰਦੇ ਹਾਂ ਮੇਰੇ ਦਰਸ਼ਕ ਵੀਰ, 19.5 ਸਾਲ ਤੱਕ।
ਅੱਛਾ ਜੀ, ਅੱਛਾ।
ਕੋਈ ਕੁਦਰਤ ਦਾ ਨਿਯਮ ਆ, ਜਾਣੀ 20 ਵਾਲਿਆਂ ਨੂੰ ਅਸੀਂ 1 ਇੰਚ ਦੀ ਗਾਰੰਟੀ ਦਿੰਦੇ ਹਾਂ।
ਅੱਛਾ ਜੀ।
ਤੇ 22 ਵਾਲਿਆਂ ਨੂੰ ਅਸੀਂ ਕੋਈ ਗਾਰੰਟੀ ਨਹੀਂ ਦਿੰਦੇ ਹੈਗੇ। ਅਗਲੇ ਦੀ ਜਿਹੜੀ ਕੁਦਰਤ ਕੰਨੀਓਂ ਵੱਧ ਜਾਵੇ, ਪਿਆ ਵੱਧ ਜਾਵੇ ਜੀ, ਪਰ ਫਿਰ ਵੀ ਅਸੀਂ ਜਾਣੀ ਕਿ ਉਹਦੀ ਕੋਈ ਗਾਰੰਟੀ ਨਹੀਂ ਵੀ ਨਹੀਂ ਵੀ
ਜਾਣੀ 19.5 ਸਾਲ ਤੱਕ ਬੰਦਾ ਆਪਣੇ
ਹਾਂ, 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 ਕਿਉਂ ਸਾਡਾ ਕੈਰੀਅਰ ਆ, ਜਿਵੇਂ ਲੁਧਿਆਣੇ ਤੇ 35 ਸਾਲ ਦੇ ਨੂੰ ਕਹਿ ਦੇਣਾ ਕੱਦ ਵੱਧ ਜਾਊਗਾ, 30 ਸਾਲ ਦੇ ਨੂੰ ਕਹਿ ਦਿੰਦੇ, ਅਸੀਂ ਇਹਦੀ ਗਲਤੀ ਨਹੀਂ ਕਰਦੇ, ਕਿਉਂ ਅਸੀਂ ਕੁਦਰਤ ਦੇ ਨਿਯਮ ਮੁਤਾਬਕ ਚੱਲਦੇ ਹਾਂ। ਤੇ ਇਹ ਹੋ ਗਿਆ ਕੱਦ ਦਾ ਵੀ 19.5 ਸਾਲ ਤੱਕ।
ਜੀ।
ਤੇ ਕਈਆਂ ਦੇ ਇਹ ਹੁੰਦਾ ਵੀ ਕੱਦ ਵੀ ਛੋਟਾ ਰਹਿ ਗਿਆ ਤੇ ਨਾਲ ਨਿਗਾਹ ਵੀ ਐਨਕ ਲੱਗ ਗਈ। ਉਹ ਜਿਹੜੀ ਦਵਾਈ ਕੱਦ ਵਧਾਉਂਦੀ, ਉਹਦੇ ਨਾਲ ਨਿਗਾਹ ਵੀ ਵੱਧ ਜਾਂਦੀ ਹੈ।
ਨਿਗਾਹ ਵੀ ਠੀਕ।
ਤੇ ਐਨਕ ਵੀ ਨਾਲੇ ਲੈ ਜਾਂਦੀ ਆ। ਅੱਛਾ। ਹੁਣ ਤਾਂ ਆਪਣੇ ਸਰਦਾਰ ਜਸਵੰਤ ਸਿੰਘ ਧਾਲੀਵਾਲ ਜੀ, ਆਪਾਂ ਇੱਕ ਗੱਲ ਹੋਰ ਕਰਦੇ ਹਾਂ।
ਜੀ।
ਮੋਟਾਪੇ ਵਾਲੀ।
ਜੀ।
ਅੱਜ ਕੱਲ੍ਹ ਬੱਚਿਆਂ ਨੂੰ, ਖਾਸ ਕਰਕੇ ਲੜਕੇ ਨੂੰ ਬਹੁਤ ਮੋਟਾਪਾ ਆ ਰਿਹਾ। ਲੜਕਿਆਂ ਨੂੰ ਵੀ ਆ ਰਿਹਾ, ਪਰ ਜਾਣੀ ਜ਼ਿਆਦਾ ਲੜਕੇ ਨੂੰ ਆ ਰਿਹਾ।
ਜੀ।
ਤੇ ਮੇਰੇ ਦਰਸ਼ਕ ਵੀ, ਜਿਹੜਾ ਮੋਟਾਪਾ ਇਹ ਸਾਡਾ ਬਹੁਤ ਫਾਸਟ ਕੰਮ ਆ।
ਜੀ।
ਤੇ ਪਹਿਲੇ ਮਹੀਨੇ, ਯਾਨੀ ਕਿ ਪਹਿਲੇ ਮਹੀਨੇ, ਪਹਿਲੇ 40 ਦਿਨ ਚ 1.5 ਤੋਂ 2 ਕਿਲੋ ਵਜਨ ਉੱਡਦਾ। ਉਹ ਤੋਂ ਬਾਅਦ ਫਿਰ 2, 2.5, 3, 2, 2.5, 3 ਉੱਡੀ ਜਾਂਦਾ।
ਤੇ ਇਹਦਾ ਨੁਕਸਾਨ ਤਾਂ ਨਹੀਂ ਕੋਈ ਹੁੰਦਾ?
ਇਹਦਾ ਨੁਕਸਾਨ ਕੋਈ ਨਹੀਂ ਹੈਗਾ, ਫਾਇਦਾ ਹੀ ਫਾਇਦਾ।
ਸਿਹਤ ਨੂੰ?
ਸਿਹਤ ਦੇ ਵਿੱਚ ਲੜਕੇ ਨੂੰ ਇਹਦਾ ਫਾਇਦਾ ਬਹੁਤ ਆ, ਕਿਉਂ ਜਦੋਂ ਲੜਕੀ ਦਾ ਵਜਨ ਵੱਧਦਾ ਤੇ ਉਹਦੇ ਜਿਹੜੇ ਹਾਰਮੋਨਜ਼ ਨੇ, ਉਹ ਕੁਆਰੀ ਲੜਕੀ ਜਿਹੜੀ ਹੁੰਦਾ, ਵਿਆਹ ਨਹੀਂ ਹੋਇਆ, ਚਾਹੇ ਉਹ 26 ਸਾਲ ਦੀ ਹੈ, ਚਾਹੇ 30 ਸਾਲ ਦੀ ਹੈ, 28 ਸਾਲ ਦੀ, 20 ਸਾਲ ਦੀ ਹੈ, ਜਿੱਡੀ ਵੀ ਹੈਗੀ ਆ।
ਜੀ।
ਉਹ ਮੋਟਾਪਾ ਵਧਣ ਨਾਲ ਜਿਹੜੇ ਆਪਣੇ ਹਾਰਮੋਨਜ਼ ਨੇ ਆਪਣੇ, ਉਹਨਾਂ ਨੂੰ ਪੀਰੀਅਡ ਦੀ ਸਮੱਸਿਆ ਆਉਣ ਲੱਗ ਜਾਂਦੀ ਆ।
ਜੀ।
ਵੀ ਦਿਨ ਚੜ੍ਹ ਕੇ ਆਉਣ ਲੱਗ ਜਾਂਦੇ ਨੇ, ਉਹ ਫਿਰ ਬੜਾ ਮਾਪੇ ਨੂੰ ਬੜਾ ਫਿਕਰ ਹੁੰਦਾ। ਇਹ ਕੰਮ 'ਚ ਅਸੀਂ ਬਹੁਤ ਫਾਸਟ ਆ।
ਜੀ।
ਤੇ ਫਿਰ
ਇਹ ਚਲੋ, ਸੌਰੀ, ਜਿਵੇਂ ਜਿਹੜਾ ਕੱਦ ਵਾਲਾ ਜੀ, ਕਈਆਂ ਦਾ ਜਮਾਂਦਰੂ ਹੁੰਦਾ ਜੀ, ਵੀ ਜਿਵੇਂ ਪੀੜ੍ਹੀ ਦਰ ਪੀੜ੍ਹੀ ਉਹਨਾਂ ਦੀ ਹਾਈਟ ਘੱਟ ਹੀ ਹੁੰਦੀ ਆ, ਕਈ ਵਾਰੀ ਫਿਰ ਅਗਲੇ ਬੱਚਿਆਂ ਦੀ ਉਦੋਂ ਵੀ ਘਟ ਜਾਂਦੀ ਆ।
ਨਹੀਂ, ਉਹ ਫਿਰ ਉਹੀ ਗੱਲ ਆ ਨਾ।
ਉੱਥੇ ਵੀ ਕੰਮ ਕਰਦੀ ਆ?
ਉੱਥੇ ਵੀ ਕੰਮ ਕਰਦੀ ਆ।
ਕਰ ਜਾਂਦੀ?
ਕਰ ਜਾਂਦੀ ਆ, ਕਿਉਂਕਿ ਦਿਮਾਗ ਦੇ ਵਿੱਚ ਪੁਆਇੰਟ ਹੁੰਦੇ ਨੇ।
ਜੀ।
ਜਿਹੜੇ ਕਿ ਮੰਨ ਲਓ, ਹੁਣ ਦੇਖੋ ਮੇਰੀ ਗੱਲ ਸੁਣੋ, ਹੁਣ ਕਿਸੇ ਦਾ ਕੱਦ ਹੁੰਦਾ 6.5 ਫੁੱਟ ਹੋ ਜਾਂਦਾ, ਕਈਆਂ ਦਾ 6 ਫੁੱਟ ਹੋ ਜਾਂਦਾ, ਕਈਆਂ 4.5 ਹੀ ਰਹਿ ਜਾਂਦਾ। ਇਹ ਆਪਣੇ ਦਿਮਾਗ ਦੇ ਪੁਆਇੰਟ ਨੇ।
ਅੱਛਾ ਜੀ।
ਠੀਕ ਆ ਕਿ ਨਹੀਂ? ਇਹ ਉਹਦੇ ਉੱਤੇ ਸਿਰਫ ਸਾਨੂੰ ਉਹ ਜਿਹੜੇ ਪੁਆਇੰਟ ਨੂੰ ਉਹਦੇ ਬਾਰੇ ਗਿਆਨ ਆ। ਠੀਕ ਆ ਕਿ ਨਹੀਂ? ਹੁਣ ਜਿਵੇਂ ਨੀਂਦ ਧੱਕੇ ਨਾਲ ਤਾਂ ਆਉਂਦੀ ਨਹੀਂ।
ਜੀ।
ਉਹ ਆਪੇ ਹੀ ਆ ਜਾਂਦੀ ਆ, ਕਿਉਂਕਿ ਉਹ ਪੁਆਇੰਟ ਲੱਗੇ ਹੋਏ ਨੇ, ਉਹ ਆਪਣੇ ਕੰਮ ਕਰਦੇ ਨੇ ਅੰਦਰ।
ਇਹ ਫਿਰ ਦਵਾਈ ਕਿੰਨਾ ਕੁ ਚਿਰ ਖਾਣੀ ਪੈਂਦੀ ਹੈ?
ਇਹ 2-2.5 ਮਹੀਨੇ ਖਾਣੀ ਪੈਂਦੀ ਆ। ਅਸੀਂ ਇਹ 11 ਸਾਲ ਤੋਂ ਸ਼ੁਰੂ ਕਰਕੇ 19.5 ਸਾਲ ਤੱਕ ਦਿੰਦੇ ਆ ਇਹ।
ਜੀ, ਇਹਦੇ ਵਿੱਚ ਵਿੱਚ ਹੀ ਫਾਇਦਾ, ਫਾਇਦਾ?
ਨਹੀਂ, ਬਹੁਤ ਫਾਇਦਾ ਹੁੰਦਾ, ਬਹੁਤ, ਕੋਈ ਅੰਤ ਨਹੀਂ, ਇੰਨਾ ਫਾਇਦਾ ਹੋ ਜਾਂਦਾ, ਬਹੁਤ ਫਾਇਦਾ ਹੁੰਦਾ, ਲੋਕੀ ਲੈ ਕੇ ਜਾਂਦੇ ਆ, ਜੈ ਜੈਕਾਰ ਹੋ ਜਾਂਦੀ ਆ।
ਚਲੋ, ਤੁਹਾਡੇ ਕੋਲ ਉਦਾਹਰਨਾਂ ਹੈਗੀਆਂ?
ਹਾਂਜੀ, ਹਾਂਜੀ, ਬਹੁਤ ਕੁਛ ਆ।
ਜਾਣੀ ਚਾਹੇ ਜੱਦੀ ਪੁਸ਼ਤੀ ਵਾਲਾ ਮਸਲਾ ਹੋਵੇ, ਉਹ ਵੀ ਹੱਲ ਹੋ ਜਾਂਦਾ।
ਹਾਂਜੀ, ਹਾਂਜੀ, ਹਾਂਜੀ।
ਜਾਂ ਕੋਈ ਇਹਦਾ ਫਿਰ ਇਹ ਘੱਟ, ਇਹਦਾ ਖੜੋਤ ਕਿਉਂ ਆ ਰਹੀ ਹੈ ਅੱਜ ਕੱਲ੍ਹ, ਇੰਨੀ ਹਾਈਟ ਘੱਟ ਕਿਉਂ ਹੋ ਰਹੀ ਹੈ? ਆਪਾਂ ਚਲੋ ਜਿਹੜਾ ਤੁਹਾਡੇ ਕੋਲ ਆ ਜਾਂਦਾ ਉਹ ਤਾਂ ਫਾਇਦਾ ਹੋ ਜਾਂਦਾ, ਵੱਧ ਹੋ ਜਾਂਦਾ। ਕਿੰਨੇ ਲੋਕਾਂ ਨੂੰ ਤਾਂ ਹੁਣ ਪਤਾ ਹੀ ਨਹੀਂ ਵਿਚਾਰੇ, ਬਹੁਤ ਥਾਵੇਂ ਟੱਕਰਾਂ ਵੀ ਵੈਸੇ ਹੀ ਕੱਦ ਘੱਟ ਕਿਉਂ ਰਹੇ ਨੇ ਜੀ ਬੱਚੇ?
ਉਹਦੇ ਵਿੱਚ ਐਂ ਘਟ ਰਿਹਾ ਬਈ ਤੁਹਾਨੂੰ ਮੈਂ ਆਪਣੇ, ਸ਼ਾਇਦ ਮੇਰੇ ਦਰਸ਼ਕ ਵੀ ਸੁਣ ਕੇ ਗੱਲ ਹੈਰਾਨ ਹੋਏ, ਪਹਿਲੀ ਵਾਰ ਪਤਾ ਲੱਗੂ ਆਪਣੇ ਦਰਸ਼ਕ ਵੀਰ ਜੀ ਨੂੰ ਵੀ ਜਿਹੜਾ ਦਰਖਤ ਆ, ਉਹ ਧਰਤੀ ਚੋਂ ਊਰਜਾ ਲੈਂਦਾ, ਉਹਦੀਆਂ ਜੜ੍ਹਾਂ।
ਹਾਂਜੀ। ਹਾਂਜੀ।
ਜਿਹੜੀ ਆਪਣੀ ਜੜ੍ਹ ਆ, ਉਹ ਦਿਮਾਗ ਆ।
ਜੀ।
ਜਿਹੜਾ ਆਪਣਾ ਦਿਮਾਗ ਹੈ, ਬ੍ਰਹਿਮੰਡ ਵਿੱਚੋਂ ਊਰਜਾ ਲੈਂਦਾ।
ਜੀ।
ਹੁਣ ਬ੍ਰਹਿਮੰਡ ਦੇ ਵਿੱਚ ਤੁਹਾਨੂੰ ਵੀ ਪਤਾ ਵੀ ਲੱਖਾਂ ਟਨ ਬਰੂਦ ਰੋਜ਼ ਗਿਰਦਾ।
ਹਾਂ।
ਉਹਦੇ ਨਾਲ ਕੀ ਹੁੰਦਾ, ਹਾਈਡਰੋਜਨ, ਕਾਰਬਨ ਡਾਈਆਕਸਾਈਡ, ਨਾਈਟ੍ਰੋਜਨ, ਉਹ ਗੈਸਾਂ ਬਹੁਤ ਜ਼ਿਆਦਾ ਵਧ ਰਹੀਆਂ ਨੇ।
ਜੀ।
ਜਿਹਦੇ ਨਾਲ ਕਿ ਜਿਹੜੀ ਇੱਥੋਂ ਘੱਟੋ ਘੱਟ 500 ਕਿਲੋਮੀਟਰ ਜਾਂ ਉਹ ਤੋਂ ਵੱਧ ਸ਼ਾਇਦ ਕਿੰਨੀ ਹੋਊਗੀ, ਉੱਥੇ ਜਿਹੜੀ ਪਰਤ ਹੁੰਦੀ ਹੈ, ਜਿਹਨੂੰ ਓਜ਼ੋਨ ਦੀ ਪਰਤ ਕਹਿੰਦੇ ਆ, ਉਹਦੇ ਵਿੱਚ ਛੇਕ ਹੋ ਜਾਂਦੇ ਆ।
ਆਕਸੀਜਨ। ਹਾਂਜੀ।
ਉਹ ਜਿਹੜੀ ਪਰਾਬੈਂਗਣੀ ਕਿਰਨਾਂ ਹੁੰਦੀਆਂ ਨੇ ਤੇ ਉਹਦੇ ਨਾਲ ਫਿਰ ਜਿਹੜਾ ਆਪਣਾ ਕੱਦ ਆ ਉਹ ਪ੍ਰਭਾਵਿਤ ਹੁੰਦਾ।
ਧਰਤੀ ਤੇ ਆਉਂਦੀਆਂ ਨੇ ਤਾਂ ਮਤਲਬ ਜਦੋਂ ਜੀ, ਜਿਹੜੇ ਜੀ ਇੱਥੇ ਜੀ ਅਸੀਂ ਤੁਰੇ ਫਿਰਦੇ ਹਾਂ, ਉਹਨਾਂ ਨੂੰ ਆਕਸੀਜਨ ਘੱਟ ਮਿਲਦੀ ਆ ਬ੍ਰੇਨ ਨੂੰ।
ਹਾਂਜੀ, ਹਾਂਜੀ, ਹਾਂਜੀ। ਦੂਜੀ ਗੱਲ ਇਹ ਆ ਵੀ ਇਹਨੂੰ ਕੀ ਕਹਿੰਦੇ ਨੇ?
ਸ਼ੁੱਧ ਆਕਸੀਜਨ।
ਡਾਰਵਿਨ ਦਾ ਜੀਵ ਵਿਗਿਆਨ, ਵੀ ਐਕਣ ਕਿਉਂ ਹੁੰਦਾ ਹੁੰਦਾ। ਇਹਨੂੰ ਭੌਤਿਕ ਵਿਗਿਆਨ ਜੀਵ ਨਾਲ ਆਪਾਂ ਜੋੜ ਸਕਦੇ ਹਾਂ। ਠੀਕ ਆ ਕਿ ਨਹੀਂ? ਤੇ
ਜਾਣੀ ਵਾਤਾਵਰਨ ਦਾ ਨੁਕਸਾ ਜਿਹੜਾ ਉਹ ਸਾਡੇ ਤੇ ਸਿੱਧਾ ਪ੍ਰਭਾਵ ਹੁਣ ਦਿਸ ਰਿਹਾ ਵੀ ਹਾਈਟ ਘਟ ਰਹੀ ਹੈ।
ਨਹੀਂ, ਦੇਖੋ, ਇਹ ਤਾਂ ਜਦੋਂ ਵੀ ਕੁਦਰਤ ਦੇ ਕੰਮਾਂ 'ਚ ਕੋਈ ਦਖਲਅੰਦਾਜ਼ੀ ਹੁੰਦੀ ਆ, ਉਹ ਹੁੰਦਾ ਹੀ ਆ ਇਹ ਤਾਂ।
ਮਨੁੱਖ ਨੂੰ ਝੱਲਣੀ ਪੈਣੀ ਆ।
ਹੁਣ ਜਿਵੇਂ ਮੰਨ ਲਓ ਵੀ ਆਪਣੇ ਤੁਸੀਂ ਕੋਈ ਵੀ ਦੇਸੀ ਗਊ, ਤੁਹਾਨੂੰ ਕੋਈ ਵੀ ਅਵਾਰਾ ਨਹੀਂ ਮਿਲੂਗੀ।
ਅੱਛਾ ਜੀ।
ਕੋਈ ਦੇਸੀ ਗਊ ਆ, ਉਹ ਸਾਡੇ ਵਾਤਾਵਰਨ ਕੁਦਰਤ ਨੇ ਉਸ ਹਿਸਾਬ ਨਾਲ ਬਣਾਈ ਹੋਈ ਆ, ਜਿਹੜੀ ਕਿ ਵਾਤਾਵਰਨ ਝੱਲਦੀ ਆ। ਜਿਹੜੀ ਹੁਣ ਆਹ ਆਪਣੇ ਬਲੈਤੀ ਆ ਗਈ ਕਿ ਇਹ ਨਿਊਜ਼ੀਲੈਂਡ ਤੇ ਆਸਟ੍ਰੇਲੀਆ ਦੀ ਇਹ ਤਾਂ ਹੈਗੀ ਉੱਥੇ ਦੀ ਨਸਲ ਆ, ਉਹਨਾਂ ਨੂੰ ਇਹ ਵਾਤਾਵਰਨ ਨਹੀਂ ਸੂਟ ਕਰਦਾ। ਇਹਨੂੰ ਕੀ ਕਹਿੰਦੇ ਨੇ? ਕੁਦਰਤ ਦੇ ਕੰਮਾਂ 'ਚ ਦਖਲਅੰਦਾਜ਼ੀ ਕਰਨੀ। ਵੀ ਜਦੋਂ ਚੀਜ਼ ਦਾ ਉਹ ਪਰਮਾਤਮਾ ਨੇ ਉਹ ਚੀਜ਼ ਉਹ ਬਣਾਈ ਓ ਨਹੀਂ ਹੈਗੀ ਉਹ।
ਹਾਂ, ਅਸੀਂ ਧੱਕਾ ਕਰਦੇ ਹਾਂ।
ਹਾਂ, ਅਸੀਂ ਧੱਕਾ ਕਰਦੇ ਹਾਂ, ਧੱਕੇ ਨਾਲ ਕੁਦਰਤ ਕਦੇ ਵੱਸ ਨਹੀਂ ਆਉਂਦੀ ਹੁੰਦੀ।
ਹਾਂ।
ਠੀਕ ਆ ਕਿ ਨਹੀਂ?
ਤੇ ਕੁਦਰਤ ਵੀ ਧੱਕਾ ਕਰਨ ਲੱਗ ਜਾਂਦੀ ਹੈ।
ਹਾਂਜੀ, ਹਾਂਜੀ, ਬਈ ਗੱਲ ਇਹ ਵੀ ਜਦੋਂ ਕੁਦਰਤ ਦੇ ਕੰਮਾਂ 'ਚ ਦਖਲਅੰਦਾਜ਼ੀ ਕਰੇ, ਵਿਸਫੋਟ ਤਾਂ ਹੋ ਹੀ ਜਾਣਾ ਉੱਥੇ।
ਹਾਂ।
ਜਿਵੇਂ ਕਿ ਮੰਨ ਲਓ ਆਪਾਂ ਇੱਕ ਚੀਜ਼ ਕਰ ਲੈਂਦੇ ਹਾਂ, ਮੰਨ ਲਓ ਜੀਭ ਆ ਆਪਣੀ, ਇਹ ਸੁਰੱਖਿਆ ਦੁਆਰ ਆ।
ਜੀ। ਜੀ।
ਜੇ ਆਪਾਂ ਪੂਰੀ ਗੱਲ ਕਰੀਏ ਵੀ ਸਾਡੇ ਸਰੀਰ ਦੇ ਵਿੱਚ ਪੰਜ ਗਿਆਨ ਇੰਦਰੀਆਂ, ਪੰਜ ਪ੍ਰਾਣ ਇੰਦਰੀਆਂ, ਪੰਜ ਕਰਮ ਇੰਦਰੀਆਂ, ਕੰਮ ਜਿਹੜੇ ਰਜੋ ਗੁਣ, ਸਤੋ ਗੁਣ, ਤਮੋ ਗੁਣ ਦੁਆਲੇ ਘੁੰਮਦੀਆਂ ਨੇ।
ਜੀ।
ਮਨ ਤੇ ਬੁੱਧੀ ਸਰੀਰ ਦੇ ਮਸ਼ੀਨ ਟੂਲ ਤੇ ਜਿਹੜੀ ਜੀਭ ਹੈ ਸੁਰੱਖਿਆ ਦੁਆਰ ਆ। ਹੁਣ ਕਿਸੇ ਵੀ ਵਿਅਕਤੀ ਨੂੰ ਪੁੱਛ ਲਓ, ਇਹ ਆਪਾਂ ਜਿਹੜੀ ਇਹ ਵੀਡੀਓ ਫੇਕ ਦੇ ਬਣਾ ਲਾਂਗੇ, ਕੰਮ ਕਿਵੇਂ ਕਰਦੇ ਨੇ, ਤੁਸੀਂ ਆਪਣੇ ਕਿਸੇ ਨੂੰ ਵੀ ਪੁੱਛੋ, ਬੜੇ ਬੜੇ ਵਿਦਵਾਨਾਂ ਨੂੰ ਪੁੱਛ ਲਓ ਵੀ ਜਿਹੜੀ ਮੈਂ ਗੱਲਾਂ ਪਹਿਲਾਂ ਬੋਲੀਆਂ ਨੇ ਵੀ ਪੰਜ ਪ੍ਰਾਣ ਇੰਦਰੀਆਂ, ਕਰਮ ਇੰਦਰੀਆਂ ਤੇ ਗਿਆਨ ਇੰਦਰੀਆਂ, ਆਪਣੇ ਵੀ ਇਹ ਕੰਮ ਕਿਵੇਂ ਕਰਦੀਆਂ ਨੇ, ਤੇ ਫਿਰ ਤੁਸੀਂ ਸਿੱਧ ਕਿਵੇਂ ਕਰ ਦੋਗੇ? ਜੀ। ਹਨਾ? ਵੀ ਮਨ ਤੇ ਬੁੱਧੀ ਮਸ਼ੀਨ ਟੂਲ ਜਿਹਨੇ ਤੇ ਜੀਭ ਸੁਰੱਖਿਆ ਦੁਆਰ ਆ, ਇਹ ਮਾੜਾ ਬੋਲਣ ਤੋਂ ਵੀ ਰੋਕਦੀ ਆ, ਮਾੜਾ ਅੰਦਰ ਜਾਣ ਤੋਂ ਵੀ ਰੋਕਦੀ ਆ। ਜੀ। ਠੀਕ ਹੈ ਕਿ ਨਹੀਂ? ਹੁਣ ਤੁਸੀਂ ਅਗਲਾ ਸਵਾਲ ਕਰੋ।
ਬਸ ਕੱਦ ਵਧਾ ਦਿਓ ਲੋਕਾਂ ਦੇ ਜਿਹੜੇ ਘਟੇ ਹੋਏ ਨੇ, ਵੀ ਇਹਦੇ 'ਚ ਹੋਰ ਕੀ ਕਰਨ ਬੱਚੇ ਘਰੇ ਬੈਠੇ ਜਿਹੜੇ ਤੁਹਾਡੇ ਕੋਲੇ ਨਹੀਂ ਆ ਸਕਦੇ, ਉਹ ਕੀ ਖਾਣ ਪੀਣ ਕੀ?
ਨਹੀਂ, ਇਹਦਾ ਖਾਣ ਪੀਣ ਨਾਲ ਕੋਈ ਅਸਰ ਨਹੀਂ ਹੁੰਦਾ, ਨਾ ਇਹਦਾ ਕੋਈ ਵਰਜਿਸ਼ ਨਾਲ
ਕਰਦਾ। ਸੁਣਦਾ ਵੀ ਛੋਲੇ ਖਾਣ ਲਾ ਦਿਓ।
ਮੈਂ ਕਿਹਾ ਨਹੀਂ, ਜੋ ਮਰਜ਼ੀ ਕਰੋ, ਇੱਕ ਕੁਆਂਟਲ ਖਿਲਾ ਤੇ ਹੋਣਗੇ, ਕੁਝ ਨਹੀਂ ਹੁੰਦਾ ਇਹਦੇ ਨਾਲ। ਕਿਉਂਕਿ ਗੱਲ ਇਹ ਆ ਵੀ ਜਿਹੜਾ ਕਾਰਨ ਆ, ਕਾਰਨ ਕੀ ਆ, ਦਿਮਾਗ ਦੇ ਵਿੱਚ ਪੁਆਇੰਟ ਲੱਗੇ ਹੋਏ ਨੇ, ਉਹ ਸਾਨੂੰ ਉਹਦਾ ਗਿਆਨ ਆ ਵੀ ਇਹਨੇ ਇੱਧਰੋਂ ਠੀਕ ਹੋਣਾ।
ਦੂਜਾ, ਜਿਵੇਂ ਤੁਸੀਂ ਹੁਣ ਪਹਿਲਾਂ ਆਪਾਂ ਗੱਲ ਕਰਦੇ ਸੀ ਵੀ ਬੱਚੇ ਕੁਦਰਤ ਤੋਂ ਟੁੱਟ ਰਹੇ ਨੇ, ਜਿਵੇਂ ਤੁਸੀਂ ਦੱਸਦੇ ਸੀ ਵੀ ਟੀਵੀ, ਫੋਨ ਦੇਖੀ ਜਾਂਦੇ ਨੇ ਜਾਂ ਕੰਪਿਊਟਰਾਂ ਤੇ ਲੱਗੇ ਨੇ, ਵੀ ਥੋੜ੍ਹਾ ਕੁਦਰਤ ਵੱਲ ਨੂੰ ਜਾਣ, ਸ਼ਾਮ ਸਵੇਰੇ ਕੋਈ ਸੈਰ, ਕੋਈ ਹਵਾ ਖੁੱਲ੍ਹੀ 'ਚ ਸਾਹ ਤਾਂ ਲੈਣ।
ਨਹੀਂ, ਉਹ ਐ ਨਾ ਸੋਚਣ, ਚਾਹੇ ਦੇਖੋ ਖੁੱਲ੍ਹੀ ਹਵਾ ਲੈਣ ਨਾ ਲੈਣ, ਮੋਬਾਈਲ ਦੇਖਣ ਨਾ ਦੇਖਣ, ਕੁਦਰਤ ਨਾਲ ਜੁੜਨ ਦਾ ਮਤਲਬ ਇਹ ਨਹੀਂ। ਹੁਣ ਉਹ ਕਹਿਣਗੇ ਅਸੀਂ ਕਿਵੇਂ, ਸਾਨੂੰ ਤਾਂ ਗਿਆਨ ਨਹੀਂ ਕਿਵੇਂ ਜੁੜਨਾ। ਜੀ। ਕੁਦਰਤ ਨਾਲ ਕਿਵੇਂ ਜੁੜਿਆ ਜਾ ਸਕਦਾ? ਵੀ ਅਸੀਂ ਦੋ ਪੈਰਾਂ 'ਤੇ ਖੜੇ ਕਿਵੇਂ ਆ, ਜਦ ਤੱਕ ਧਰਤੀ ਦੀ ਸਪੀਡ 1,20,000 ਕਿਲੋਮੀਟਰ ਹੈ। ਹਾਂ। ਅਸੀਂ ਇੱਕ ਮਾਪੇ ਦੇ ਚਾਰ ਧੀ ਪੁੱਤ ਆ, ਸਾਡੇ ਰੰਗ, ਬਲੱਡ ਗਰੁੱਪ, ਕੱਦ, ਹਨਾ, ਤੇ ਸੁਭਾਅ, ਤਸੀਰ ਆ, ਅੰਗੂਠੇ ਦਾ ਨਿਸ਼ਾਨ, ਇਹ ਕਦੋਂ ਵੱਖਰਾ ਵੱਖਰਾ ਹੋ ਜਾਂਦਾ? ਇਹਨੂੰ ਕਹਿੰਦੇ ਨੇ ਕੁਦਰਤ ਨੂੰ ਸਮਝਣਾ। ਜਿਹਨੂੰ ਗੁਰਬਾਣੀ ਕਹਿੰਦੀ ਹੈ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਪੀਪਾ ਪਰਵਣੇ ਪਰਮ ਤਤ ਹੈ, ਸਤਿਗੁਰ ਹੋਏ ਲਖਾਏ। ਸਤ ਮਾਇਨੇ ਸੱਚ, ਗੋ ਮਾਇਨੇ ਹਨੇਰਾ, ਰੂ ਮਾਇਨੇ ਚਾਨਣ। ਜੇ ਹੋਰ ਸੌਖਾ ਕਰਨਾ, ਗੁਰੂ ਬਾਬਾ ਜੀ ਸਾਡੇ ਸਾਹ ਲੈਣ ਤੋਂ ਪਹਿਲਾਂ ਗੁਰਬਾਣੀ ਜਵਾਬ ਦੇ ਚੁੱਕੀ ਹੁੰਦੀ ਆ, ਅੱਠ ਖੰਡ ਪ੍ਰਿਥਵੀ, ਨੌਵਾਂ ਖੰਡ ਸਰੀਰ, ਤਿਸ ਵਿੱਚ ਨੌ ਨਿਧ ਨਾਮ ਇੱਕ, ਭਾਲੇ ਗੁਣੀ ਗਹੀਰ, ਕਰਮ ਬੰਤੀ ਸਲਾਹਿਆ, ਨਾਨਕ ਦਰ ਗੁਰ ਪੀਰ। ਦਰ ਮਾਇਨੇ ਮੂੰਹ, ਗੋ ਮਾਇਨੇ ਹਨੇਰਾ, ਰੂ ਮਾਇਨੇ ਚਾਨਣ, ਪੀਰ ਮਾਇਨੇ ਸੱਚ। ਜੀ। ਬਈ ਅੰਦਰੋਂ ਬਾਹਰੋਂ ਤੁਸੀਂ ਕਿਹੋ ਜਿਹੇ ਹੋ, ਫੇਰ ਤੁਹਾਡਾ ਜਿਹੜਾ ਦਿਮਾਗ ਆ, ਉਹ ਜਿਹੜਾ ਦਿਮਾਗ ਆ ਆਪਣਾ ਕਦੋਂ ਇਹ ਸੰਤੁਸ਼ਟ ਹੋਊਗਾ? ਉਹ ਉਦੋਂ ਹੋਊਗਾ ਮੇਰੇ ਨਾਲ ਜਦੋਂ ਤੁਹਾਡੀ ਨੂੰਹ ਵਾਸਤੇ ਵੀ ਅੱਖ ਹੋਈ ਆ, ਧੀ ਵਾਸਤੇ ਵੀ ਅੱਖ ਹੋਈ ਆ, ਕੁੜੀ ਦੇ ਕੁੜਮ ਵਾਸਤੇ ਹੋ ਕੇ ਮੁੰਡੇ ਦੇ ਕੁੜਮ ਵਾਸਤੇ। ਫੇਰ ਉੱਥੇ ਫਿਰ ਗੁਰਬਾਣੀ ਕਹਿੰਦੀ ਆ, ਨਾਨਕ ਬਖਾਣੇ ਬੇਨਤੀ, ਜਿਨ ਸੱਚ ਪੱਲੇ। ਸੱਚ ਕਿਹਨੂੰ ਕਹਿੰਦੇ ਹੁੰਦੇ ਨੇ? ਅੰਦਰੋਂ ਬਾਹਰ ਇੱਕੋ ਜਿਹਾ। ਜੀ। ਫਿਰ ਆਪਣੇ ਘਰਾਂ ਦੇ ਵਿੱਚ ਇੱਕੋ ਜਿਹਾ ਤਾਂ ਹੈ ਹੀ ਨਹੀਂ, ਫਿਰ ਉਹ ਕੁਦਰਤ ਵੀ ਆਪਣਾ ਕੰਮ ਛੱਡ ਜਾਂਦੀ ਹੈ। ਠੀਕ ਆ ਕਿ ਨਹੀਂ?
ਇਹ ਹੋਰ ਇਹ ਬੱਚੇ ਮਤਲਬ ਜਿਹੜੇ ਹੁਣ ਦਵਾਈ ਤੋਂ ਬਿਨਾਂ ਕੋਈ ਹੋਰ ਹੱਲ ਵੀ ਹੈਗਾ ਵੀ ਬੱਚੇ ਕੁਛ ਜਿਵੇਂ ਕੋਈ ਦਵਾਈ ਨਹੀਂ ਲੈ ਸਕਦਾ, ਉਹ ਆਪਦਾ ਕੀ ਮਤਲਬ ਕਿਹੜੀ ਚੀਜ਼ ਦਾ ਖਿਆਲ ਰੱਖੇ ਵੀ ਜਿਹੜੀ ਹਾਈਟ ਆ ਬੱਚਿਆਂ ਦੀ, ਮਾਪੇ ਕੀ ਖਿਆਲ ਰੱਖਣ?
ਨਹੀਂ, ਉਹਦਾ ਕੋਈ ਖਿਆਲ ਨਹੀਂ ਤਾਂ ਆਪਣੇ ਜੇ ਹੁਣ ਮੰਨ ਲਾ ਵੀ ਆਪਾਂ ਸਿਆਣੇ ਬਣੇ, ਤੁਸੀਂ ਆਹ ਖਾਇਆ ਕਰੋ, ਇਹ ਕਰੋ, ਤੁਸੀਂ ਦੱਸੋ ਕੌਣ ਨਹੀਂ ਆਪਣੇ ਘਰ ਰੋਟੀ ਖਾਂਦਾ, ਕੌਣ ਨਹੀਂ ਆਪਣੇ ਘਰ ਦਹੀਂ ਖਾਂਦਾ, ਕੌਣ ਨਹੀਂ ਆਪਣੇ ਦੁੱਧ ਪੀਂਦਾ, ਕੌਣ ਨਹੀਂ ਫਲ ਫਰੂਟ ਸਾਰੇ ਹੀ ਖਾਂਦੇ ਨੇ। ਜੀ। ਆਪਾਂ ਕਿਹੜਾ ਕੋਈ ਨਵਾਂ ਦੱਸਾਂਗੇ? ਪਰ ਗੱਲ ਤਾਂ ਇਹ ਵੀ ਉਹ ਪੁਆਇੰਟਾਂ ਦੇ, ਜਿਵੇਂ ਹੁਣ ਆਪਣੇ ਬੁਖਾਰ ਹੈ, ਇਹ 24 ਪ੍ਰਕਾਰ ਦਾ ਹੁੰਦਾ। ਜੀ। ਅਗਰ ਸਾਨੂੰ ਉਹ ਗਿਆਨ ਆ ਵੀ ਆਹ ਕਿਸਮ ਆ, ਫਿਰ ਜਦੇ ਉੱਥੇ, ਜਦੇ 24 ਘੰਟੇ ਖਤਮ ਹੋ ਜਾਣਾ ਉਹਨੇ, ਫਿਰ ਉਹਨੂੰ ਕਾਰਨ ਦਾ ਹੀ ਨਹੀਂ ਪਤਾ ਤੇ ਉਹ ਖਤਮ ਕਿਵੇਂ ਹੋ ਜਾਊਗਾ?
ਆਹੋ, ਤੁਹਾਨੂੰ ਮਰੀਜ਼ ਦੇਖ ਕੇ ਪਤਾ ਕਹਿ ਸਕਦੇ ਆਪਾਂ ਵੀ ਇਹਨੂੰ ਦੁੱਖ ਕੀ ਹੈ, ਕਿਉਂ ਰੁਕਿਆ ਇਹਦਾ ਕੱਦ।
ਹਾਂ।
ਚਲੋ, ਸ਼ੁਕਰ ਹੈ।
ਲਓ ਜੀ ਦਰਸ਼ਕ ਵੀਰ ਜੀ, ਬਹੁਤ ਬਹੁਤ ਸਤਿ ਸ੍ਰੀ ਅਕਾਲ। ਸ਼ਾਇਦ ਤੁਹਾਨੂੰ ਸਾਡੀ ਇਹ ਵੀਡੀਓ ਬਹੁਤ ਚੰਗੀ ਲੱਗੂਗੀ। ਧੰਨਵਾਦ।
ਸ਼ੁਕਰ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।